PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਪੰਜਾਬ ਦੇ ਹਾਲਾਤ ਲਗਾਤਾਰ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਹਰ ਰੋਜ਼ ਚੋਰੀ, ਲੁੱਟ ਖੋਹ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ, ਪਰ ਲੱਗਦਾ ਹੈ ਸਰਕਾਰ ਔਰ ਪ੍ਰਸ਼ਾਸਨ ਔਰ ਪੁਲਿਸ ਤੰਤਰ ਜਿੰਨਾ ਵੀ ਹੈ, ਉਹਨਾਂ ਦੇ ਲਈ ਐਸੀਆਂ ਖਬਰਾਂ ਦੀ ਕੋਈ ਅਹਿਮੀਅਤ ਹੀ ਨਹੀਂ ਹੈ। ਕਿਉਂ? ਕਿਉਂਕਿ ਨੁਕਸਾਨ ਇੱਕ ਆਮ ਵਿਅਕਤੀ ਦਾ ਹੋ ਰਿਹਾ ਹੈ। ਤੇ ਇੱਕ ਹੋਰ ਐਸੀ ਹੀ ਖਬਰ ਸਾਹਮਣੇ ਆਈ ਹੈ, ਬਕਾਇਦਾ ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ 'ਚ ਵੀ ਸਾਫ਼ ਦਿਖਾਈ ਦੇ ਰਿਹਾ ਹੈ ਕਿ ਇਸ ਤਰੀਕੇ ਨਾਲ ਇੱਕ ਅਧੇੜ ਉਮਰ ਦਾ ਸ਼ਖਸ ਖਾਲੀ ਸੁਨਸਾਨ ਸੜਕ ਦੇ ਉੱਤੇ ਜਾ ਰਿਹਾ ਹੁੰਦਾ ਹੈ ਔਰ ਕੁਝ ਲੁਟੇਰੇ ਆਉਂਦੇ ਨੇ, ਬਦਮਾਸ਼ ਆਉਂਦੇ ਨੇ, ਉਸ ਵਿਅਕਤੀ ਨੂੰ, ਬਜ਼ੁਰਗ ਨੂੰ ਘੇਰ ਲੈਂਦੇ ਨੇ, ਉਸ ਨੂੰ ਕੁੱਟਮਾਰ ਦੀ ਧਮਕੀ ਦਿੱਤੀ ਜਾਂਦੀ ਹੈ, ਅਪਸ਼ਬਦ ਬੋਲੇ ਜਾਂਦੇ ਨੇ। ਉਸ ਤੋਂ ਬਾਅਦ ਉਸ ਦੀਆਂ ਜੇਬਾਂ ਫਰੋਲੀਆਂ ਜਾਂਦੀਆਂ ਨੇ, ਉਸ ਦੇ ਕੋਲ ਜੋ ਕੁਝ ਵੀ ਹੁੰਦਾ ਹੈ ਲੁੱਟ ਕੇ ਚਲੇ ਜਾਂਦੇ ਨੇ। ਆ ਸੀਸੀਟੀਵੀ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਨਜ਼ਦੀਕ ਹੀ ਜਿੱਥੇ ਵਾਰਦਾਤ ਹੋਈ ਹੈ, ਉਹਦੇ ਇੱਕ ਨਜ਼ਦੀਕ ਹੀ ਇਲਾਕੇ ਦੇ ਵਿੱਚ ਸੀਸੀਟੀਵੀ ਲੱਗਿਆ ਹੋਇਆ ਸੀ ਤੇ ਉਸ ਦੇ ਵਿੱਚ ਇਹ ਪੂਰੀਆਂ ਕਲੀਅਰ ਤਸਵੀਰਾਂ ਰਿਕਾਰਡ ਹੋ ਗਈਆਂ ਨੇ। ਤੇ ਜੇਕਰ ਹੁਣ ਵੀ ਪੁਲਿਸ ਤੰਤਰ ਨੂੰ ਇਹਨਾਂ ਆਰੋਪੀਆਂ ਨੂੰ ਲੱਭਣ ਔਰ ਫੜਨ ਦੇ ਵਿੱਚ ਦਿੱਕਤ ਆ ਰਹੀ ਹੈ, ਤਾਂ ਫਿਰ ਰੱਬ ਹੀ ਰਾਖਾ ਹੈ ਪੰਜਾਬ ਦਾ। ਕਿਉਂ ਕਹਿ ਰਹੇ ਆ? ਕਿਉਂਕਿ ਇਹ ਤਸਵੀਰਾਂ ਸਰੇਆਮ ਗਵਾਹੀ ਭਰ ਰਹੀਆਂ ਨੇ ਕਿ ਹੁਣ ਪੰਜਾਬ ਦੇ ਜੋ ਹਾਲਾਤ ਨੇ ਉਹ ਉਹ ਨੇ ਜਿਨ੍ਹਾਂ ਨੂੰ ਅਸੀਂ 10-15 ਸਾਲ ਪਹਿਲਾਂ ਯੂਪੀ ਬਿਹਾਰ ਦੇ ਨਾਲ ਜੋੜਦੇ ਹੁੰਦੇ ਸੀ, ਜਾਂ ਕਹਿੰਦੇ ਹੁੰਦੇ ਸੀ ਤਾਲਿਬਾਨੀ ਰਾਜ, ਜਾਂ ਕਹਿੰਦੇ ਹੁੰਦੇ ਸੀ ਕਿ ਜੋ ਯੂਪੀ ਬਿਹਾਰ ਦੇ ਜੋ ਹਾਲਾਤ ਨੇ ਉਹ ਪੰਜਾਬ ਦੇ ਨੇ। ਅੱਜ ਉਹ ਸੱਚੀ ਹਾਲਾਤ ਪੰਜਾਬ ਦੇ ਹੋ ਚੁੱਕੇ ਨੇ। ਕੋਈ ਵੀ ਵਿਅਕਤੀ ਆਪਣੇ ਆਪ ਨੂੰ ਅੱਜ ਸੁਰੱਖਿਅਤ ਨਹੀਂ ਸਮਝਦਾ। ਘਰੋਂ ਨਿਕਲਣ ਵੇਲੇ ਕੋਈ ਵੀ ਵਿਅਕਤੀ ਇੰਨਾ ਯਕੀਨੀ ਨਹੀਂ ਹੁੰਦਾ ਕਿ ਉਹ ਸ਼ਾਮ ਨੂੰ ਸਹੀ ਸਲਾਮਤ ਘਰੇ ਆ ਜਾਵੇਗਾ, ਕਿਉਂਕਿ ਨਹੀਂ ਪਤਾ ਕਿ ਉਸ ਨੂੰ ਰਸਤੇ 'ਚ ਕੌਣ ਘੇਰ ਲਵੇ, ਕੁੱਟ ਲਵੇ, ਕੌਣ ਬਦਮਾਸ਼ੀ ਕਰ ਜਾਵੇ। ਤੇ ਇਸੇ ਤਰੀਕੇ ਦੇ ਨਾਲ ਇੱਕ ਅਧੇੜ ਉਮਰ ਦਾ ਇੱਕ ਬਜ਼ੁਰਗ ਹੈ ਸ਼ਖਸ, ਤੁਸੀਂ ਦੇਖ ਸਕਦੇ ਹੋ, ਸਵੇਰੇ ਸਵੇਰੇ ਤੜਕਸਾਰ ਆਪਣੀ ਐਕਟਿਵਾ ਟੂ ਵੀਲਰ ਦੇ ਉੱਤੇ ਇਹ ਗੁਰੂ ਘਰ ਜਾ ਰਹੇ ਸੀ ਨਤਮਸਤਕ ਹੋਣ ਦੇ ਲਈ, ਪਰ ਰਸਤੇ ਦੇ ਵਿੱਚ ਹੀ ਇਹਨਾਂ ਨੂੰ ਬਦਮਾਸ਼ ਟੱਕਰ ਜਾਂਦੇ ਨੇ। ਆਪਣਾ ਮੋਟਰਸਾਈਕਲ ਨਾਲ ਲਗਾ ਲੈਂਦੇ ਨੇ। ਇਹ ਤਿੰਨ ਨੌਜਵਾਨ ਹੁੰਦੇ ਨੇ, ਦੋ ਨੌਜਵਾਨ ਆ ਕੇ ਪਹਿਲਾਂ ਸ਼ਖਸ ਆਉਂਦਾ ਹੈ ਲਾਲ ਔਰ ਚਿੱਟੇ ਧਾਰਿਆਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ, ਫਿਰ ਹੌਲੀ ਹੌਲੀ ਦੂਸਰਾ ਆਉਂਦਾ ਹੈ, ਤੀਸਰਾ ਸ਼ਖਸ ਮੋਟਰਸਾਈਕਲ ਨੂੰ ਚਲਾ ਕੇ ਹੀ ਰੱਖਦਾ ਹੈ ਤਾਂ ਕਿ ਜਿਵੇਂ ਹੀ ਲੁੱਟ ਪੂਰੀ ਹੋਵੇ ਤੇ ਮੋਟਰਸਾਈਕਲ ਤੇ ਬੈਠ ਕੇ ਫਰਾਰ ਹੋ ਜਾਈਏ। ਆ ਦੇਖੋ ਬਜ਼ੁਰਗ ਨੂੰ ਕਿਵੇਂ ਤੰਗ ਪਰੇਸ਼ਾਨ ਕਰਦੇ ਨੇ, ਉਸ ਦੀਆਂ ਜੇਬਾਂ ਫਰੋਲਦੇ ਨੇ, ਧੱਕੇ ਦੇ ਨਾਲ ਉਸ ਦੇ ਜੇਬਾਂ ਦੇ ਵਿੱਚ, ਗੀਜੇ ਦੇ ਵਿੱਚ ਹੱਥ ਪਾਉਂਦੇ ਨੇ। ਉਸ ਤੋਂ ਬਾਅਦ ਇੱਕ ਜਿਹੜਾ ਦੂਸਰਾ ਚੋਰ ਹੈ ਉਹ ਐਕਟਿਵਾ ਦੀ ਚਾਬੀ ਕੱਢਦਾ ਇਸ ਟੂ ਵੀਲਰ ਦੀ ਤੇ ਉਹਦੀ ਡਿੱਕੀ ਖੋਲ ਲੈਂਦਾ ਹੈ, ਸੀਟ ਥੱਲੋਂ ਦੇਖਦਾ ਹੈ ਕਿ ਕੋਈ ਕੀਮਤੀ ਸਮਾਨ ਤਾਂ ਨਹੀਂ ਪਿਆ ਕਿ ਚੱਕ ਕੇ ਅਸੀਂ ਚਲੇ ਜਾਈਏ। ਖੈਰ, ਇਹਨਾਂ ਤਸਵੀਰਾਂ 'ਚ ਤਾਂ ਨਹੀਂ ਦਿਖ ਰਿਹਾ ਕਿ ਕੀ ਕੁਝ ਲੈ ਕੇ ਗਏ ਨੇ, ਲੇਕਿਨ ਇਹ ਗੱਲ ਸਾਹਮਣੇ ਆਈ ਹੈ ਕਿ ਮੋਬਾਈਲ ਔਰ ਕੁਝ ਪੈਸੇ ਇਸ ਬਜ਼ੁਰਗ ਦੇ ਲੁੱਟ ਕੇ ਇਹ ਜੋ ਬਦਮਾਸ਼ ਨੇ ਫਰਾਰ ਹੋ ਗਏ ਨੇ। ਤਸਵੀਰਾਂ ਬਿਲਕੁਲ ਕਲੀਅਰ ਨੇ, ਤੜਕਸਾਰ ਦੀਆਂ ਇਹ ਤਸਵੀਰਾਂ ਨੇ, ਜਦੋਂ ਬਜ਼ੁਰਗ ਗੁਰਦੁਆਰੇ ਜਾ ਰਹੇ ਸੀ ਤੇ ਉਸ ਵੇਲੇ ਉਹਨਾਂ ਦੇ ਨਾਲ ਇਹ ਲੁੱਟ ਹੋਈ ਹੈ। ਔਰ ਵਾਕਈ ਇਹ ਸ਼ਰਮਸਾਰ ਕਰ ਦੇਣ ਵਾਲੀਆਂ ਤਸਵੀਰਾਂ ਨੇ। ਹਰ ਰੋਜ਼ ਐਸੀਆਂ ਤਸਵੀਰਾਂ ਆਉਂਦੀਆਂ ਨੇ, ਕੁਝ ਘੰਟਿਆਂ ਦੇ ਬਾਅਦ ਆ ਜਾਂਦੀਆਂ ਨੇ। ਅਸੀਂ ਤੁਹਾਨੂੰ ਹਰ ਰੋਜ਼ ਬਿਨ ਨਾਗੇ ਐਸੀਆਂ ਤਸਵੀਰਾਂ ਦਿਖਾ ਵੀ ਰਹੇ ਹਾਂ, ਲੇਕਿਨ ਇਲਾਜ ਕੁਝ ਨਹੀਂ ਹੈ। ਜਿਹੜੇ ਬਦਮਾਸ਼ ਨੇ ਉਹ ਪੂਰੇ ਤਰੀਕੇ ਦੇ ਨਾਲ ਬਦਮਾਸ਼ੀ ਕਰ ਰਹੇ ਨੇ। ਔਰ ਇਸੇ ਕਰਕੇ ਕੁਝ ਲੋਕ ਤਾਂ ਕਮੈਂਟਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਇਹ ਗੱਲ ਵੀ ਕਹਿੰਦੇ ਨੇ ਕਿ ਜਦੋਂ ਅਸੀਂ ਚੋਰ ਲੁਟੇਰਿਆਂ ਨੂੰ ਖੁਦ ਫੜ ਕੇ ਪੁਲਿਸ ਦੇ ਹਵਾਲੇ ਕਰਦੇ ਹਾਂ ਥਾਣੇ ਜਾ ਕੇ, ਤਾਂ ਹਲੇ ਅਸੀਂ ਘਰੇ ਨਹੀਂ ਪਹੁੰਚੇ ਹੁੰਦੇ, ਉਸ ਤੋਂ ਪਹਿਲਾਂ ਇਹ ਬਦਮਾਸ਼ ਥਾਣੇ ਛੁੱਟ ਕੇ ਵਾਪਸ ਆਪਣੇ ਉਸੇ ਬਦਮਾਸ਼ੀ ਦੇ ਉੱਤੇ, ਲੁੱਟਾਂ ਖੋਹਾਂ ਦੇ ਉੱਤੇ ਲੱਗ ਜਾਂਦੇ ਨੇ। ਆਖਿਰਕਾਰ ਪੁਲਿਸ ਦਾ ਐਸਾ ਅਕਸ ਕਿਉਂ ਬਣਿਆ? ਪੁਲਿਸ ਨੂੰ ਸੁਧਾਰਨਾ ਚਾਹੀਦਾ ਹੈ, ਡੀਜੀਪੀ ਸਾਹਿਬ ਨੂੰ ਸੋਚਣਾ ਚਾਹੀਦਾ ਹੈ, ਇਲਾਕੇ ਦੇ ਜਿਹੜੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੇ ਉਹਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਕਿਉਂ ਪੰਜਾਬ ਦੇ ਵਿੱਚ ਇਸ ਤਰੀਕੇ ਦੀ ਅਰਾਜਕਤਾ ਫੈਲੀ ਹੋਈ ਹੈ, ਜੋ ਕਿ ਕਾਫੀ ਘਾਤਕ ਹੈ। ਨਾ ਸਿਰਫ ਇਹਦਾ ਨੁਕਸਾਨ ਆਮ ਲੋਕਾਂ ਨੂੰ ਹੋ ਰਿਹਾ ਹੈ, ਆਮ ਲੋਕ ਬਹੁਤ ਜ਼ਿਆਦਾ ਖੱਜਲ ਖੁਆਰ ਹੋ ਰਹੇ ਨੇ, ਪਰੇਸ਼ਾਨ ਹੋ ਰਹੇ ਨੇ, ਜ਼ਰੂਰੀ ਸਮਾਨ ਚੋਰੀ ਕੀਤਾ ਜਾ ਰਿਹਾ ਹੈ ਔਰ ਸ਼ਰੇਆਮ ਦੇਖੋ ਕਿਸ ਤਰੀਕੇ ਨਾਲ ਧੱਕਾ ਹੋ ਰਿਹਾ ਹੈ, ਨਜਾਇਜ਼ ਹਰ ਵਿਅਕਤੀ ਦੇ ਨਾਲ ਇਸ ਤਰੀਕੇ ਦਾ ਧੱਕਾ ਹੋ ਰਿਹਾ। ਇਸ ਤੋਂ ਪਹਿਲਾਂ ਇਲੈਕਸ਼ਨਾਂ ਦੇ ਵਿੱਚ ਵੀ ਤੁਸੀਂ ਦੇਖਿਆ, ਇਸੇ ਕਰਕੇ ਜਦੋਂ ਸ਼ਿਕਾਇਤ ਕੀਤੀ ਗਈ ਤਾਂ ਐਸਐਸਪੀ ਨੂੰ ਮੁਅੱਤਲ ਕਰਨਾ ਪਿਆ। ਉਸ ਤੋਂ ਬਾਅਦ ਦੀਆਂ ਹੁਣ ਤਸਵੀਰਾਂ ਆ ਰਹੀਆਂ ਨੇ, ਤਾਂ ਲੁੱਟ ਖੋਹ ਦੀਆਂ ਤਾਂ ਹਰ ਰੋਜ਼ ਹੀ ਤਸਵੀਰਾਂ ਆ ਜਾਂਦੀਆਂ ਨੇ। ਕੋਈ ਵਿਅਕਤੀ ਆਪਣੇ ਕੰਮਕਾਰ ਤੇ ਜਾ ਰਿਹਾ ਹੈ, ਕੋਈ ਮੰਦਰ ਗੁਰਦੁਆਰੇ ਜਾ ਰਿਹਾ ਹੈ, ਕੋਈ ਮਹਿਲਾਵਾਂ ਜਾ ਰਹੀਆਂ ਨੇ, ਕਦੇ ਕੰਨ ਦੇ ਵਿੱਚੋਂ ਬਾਲੀਆਂ ਝਪਟ ਲਿੱਤੀਆਂ ਜਾਂਦੀਆਂ ਨੇ, ਕਦੇ ਤਿੱਖੇ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਤੇ ਜੇਕਰ ਕੋਈ ਸੁੰਨਸਾਨ ਸੜਕ ਹੈ, ਰੱਬ ਤਾਂ ਲੋਕੀ ਤਾਂ ਕੰਨਾਂ ਨੂੰ ਹੱਥ ਲਾ ਰਹੇ ਨੇ, ਉਹ ਰੱਬ ਰੱਬ ਕਰ ਰਹੇ ਨੇ ਕਿ ਪ੍ਰਮਾਤਮਾ ਬਚਾਵੇ, ਕਿ ਜੋ ਹਾਲਾਤ ਪੰਜਾਬ ਦੇ ਹੋ ਚੁੱਕੇ ਨੇ ਉਹ ਵਾਕਈ ਬਦ ਤੋਂ ਬਦਤਰ ਨੇ। ਲੱਗਦਾ ਨਹੀਂ ਕਿ ਇਹ ਬਹੁਤ ਛੇਤੀ ਸੁਧਾਰੇ ਜਾ ਸਕਦੇ ਨੇ ਔਰ ਜਦ ਤੱਕ ਸੁਧਾਰਨਗੇ ਬਹੁਤ ਦੇਰ ਹੋ ਜਾਂਦੀ ਹੈ, ਉਦੋਂ ਤੱਕ ਲੋਕਾਂ ਦਾ ਹਜ਼ਾਰਾਂ ਤੋਂ ਲੈ ਕੇ ਲੱਖਾਂ ਤੱਕ, ਕਰੋੜਾਂ ਤੱਕ ਦਾ ਨੁਕਸਾਨ ਹੋ ਜਾਂਦਾ ਹੈ।